ਜਿਹੜਾ ਸਿੱਖ ਇਤਿਹਾਸ ਪੜ੍ਹਦੇ ਆ ਜਾਂ ਗੁਰ ਇਤਿਹਾਸ ਪੜ੍ਹਦੇ ਆ, ਉਹਦੇ ਵਿੱਚ ਬਹੁਤਾਂਤ ਵਿੱਚ ਆਪਣਿਆਂ ਨਹੀਂ ਲਿਖਿਆ, ਉਹ ਫਾਰਸੀ ਵਿੱਚ ਜਾਂ ਹੋਰ ਜਿਹੜੇ ਲਿਖਾਰੀਆਂ ਲਿਖਣ ਕਰਕੇ ਉਹਦੇ ਵਿੱਚ ਰਲਾ ਪਾਇਆ ਗਿਆ।
ਅਸੀਂ ਲੋਕਾਂ ਨੇ ਜੁਆਇੰਟ ਫੈਮਿਲੀ ਦੇ ਵਿੱਚ ਰਹਿਣਾ ਛੱਡਤਾ, ਵੀ ਸਾਡੇ ਪਰਿਵਾਰ ਅੱਡ ਅੱਡ ਹੋਣ ਲੱਗ ਪਏ, ਵੀ ਜਿੱਥੇ ਭਾਈਆਂ ਦਾ ਵਿਆਹ ਅੱਡ ਅੱਡ ਹੋ ਗਿਆ, ਅਸੀਂ ਅੱਡ ਕਰਤਾ। ਅਸੀਂ ਜੁਆਇੰਟ 'ਚ ਰਹਿਣਾ ਭੁੱਲ ਗਏ, ਇਕੱਠੇ ਰਹਿਣਾ ਭੁੱਲ ਗਏ ਤੇ ਅਸੀਂ ਆਪਣੇ ਮੌਲਿਕ ਸਰੂਪ ਤੋਂ ਅਸੀਂ ਟੁੱਟ ਗਏ ਹੋਏ ਹਾਂ।
ਜਿਹੜਾ ਅਸੀਂ ਸ਼ਬਦ ਪੜ੍ਹਦੇ ਹਾਂ, ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਏ, ਖਵਾਰ ਹੋਏ ਸਭ ਮਿਲੇਂਗੇ ਬਚੇ ਸ਼ਰਨ ਜੋ ਹੋਏ ਦੀ ਗੱਲ ਕਰਦੇ ਹਾਂ। ਅਸਲ 'ਚ ਉਹ ਦੋਹਰੇ ਦਾ ਅਸਲ ਸਰੂਪ ਕੀ ਹੈ? ਫਿਰ ਉਸ ਦੋਹਰੇ ਨੂੰ ਅਰਦਾਸ ਵਿੱਚੋਂ ਕੱਟ ਕੇ ਦੋਹਰਾ ਸ਼ਬਦ ਕਿਉਂ ਕਰ ਦਿੱਤਾ ਗਿਆ?
ਵੀ ਦਿੱਲੀ ਤਖਤ ਪਰ ਬਹੇਗੀ ਆਪ ਗੁਰੂ ਕੀ ਫੌਜ, ਛਤਰ ਫਿਰੇਗਾ ਸੀਸ ਪਰ ਬੜੀ ਕਰੇਗੀ ਮੌਜ, ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਏ, ਖੁਆਰ ਹੋਏ ਸਭ ਮਿਲੇਂਗੇ ਬਚੇ ਸ਼ਰਨ ਜੋ ਹੋਏ।
ਇਹ ਜਿਹੜੀਆਂ ਪਹਿਲੀਆਂ ਦੋ ਲਾਈਨਾਂ ਇਹ ਕੱਟ ਦਿੱਤੀਆਂ ਗਈਆਂ।
ਇਹ ਅੰਗਰੇਜ਼ਾਂ ਦੇ ਰਾਜ ਵੇਲੇ ਕੱਟ ਦਿੱਤੀਆਂ ਗਈਆਂ ਸੀਗੀਆਂ। ਇਹਦੇ ਨਾਲ ਅੰਗਰੇਜ਼ਾਂ ਨੂੰ ਡਰ ਲੱਗਦਾ ਸੀਗਾ। ਤੁਸੀਂ ਕਹਿੰਦੇ ਹੋ ਕਿ ਜੀ ਆਪਾਂ ਚਮੜੇ ਦੀ ਬੈਲਟ ਪਾ ਕੇ ਨਹੀਂ ਜਾ ਸਕਦੇ ਜਾਂ ਹੋਰ ਚੀਜ਼ਾਂ ਨਹੀਂ ਕਰਦੇ, ਤੇ ਇੱਥੇ ਗੁਰੂ ਗ੍ਰੰਥ ਸਾਹਿਬ 'ਚ ਸ਼ਬਦ ਆਉਂਦਾ, ਕਹਿੰਦੇ ਮਾਸ ਮਾਸ ਕਰ ਮੂਰਖ ਝਗੜੇ, ਗਿਆਨ ਧਿਆਨ ਨਹੀਂ ਜਾਣੇ। ਜੇ ਅਸੀਂ ਪੂਰੀ ਅਰਦਾਸ ਕਰਾਂਗੇ ਤਾਂ ਸਾਡੀ ਜਾ ਕੇ ਰੱਬ ਵੀ ਸੁਣੇਗਾ, ਅਧੂਰੀ ਅਰਦਾਸ ਕਰਾਂਗੇ ਤਾਂ ਰੱਬ ਅਧੂਰੀ ਗੱਲ ਸੁਣਦਾ ਹੈਗਾ। ਜਿੰਨਾ ਅਸੀਂ ਬੋਲਾਂਗੇ ਰੱਬ ਤਾਂ ਓਨਾ ਹੀ ਸੁਣੇਗਾ ਨਾ। ਤੇ ਸਾਨੂੰ ਇਹ ਨਹੀਂ ਦਿਖਦਾ ਕਿ ਸਾਡੇ ਪੁਰਾਤਨ ਨਿਸ਼ਾਨ ਸਾਹਿਬ ਜਿਹੜੇ ਹੈਗੇ ਆ, ਪੁਰਾਤਨ ਜਿਹੜੀ ਅਰਦਾਸ ਆ ਉਸ ਨੂੰ ਲਾਗੂ ਕੀਤਾ ਜਾਏ। ਸਾਡੇ ਸਾਰਿਆਂ ਦਾ ਫਰਜ਼ ਬਣਦਾ, ਅਸੀਂ ਐਪਲੀਕੇਸ਼ਨ ਪਾਈ ਹੈ ਅਕਾਲ ਤਖਤ ਨੂੰ ਕਿ ਸਾਡੀ ਪੁਰਾਤਨ ਅਰਦਾਸ, ਅੰਗਰੇਜ਼ ਚਲੇ ਗਏ, ਹੁਣ ਸਾਡੀ ਪੁਰਾਤਨ ਅਰਦਾਸ ਲਾਗੂ ਕੀਤੀ ਜਾਏ, ਜਿਸ 'ਚ ਸਾਰਾ ਸੀਗਾ ਕਿ ਦਿੱਲੀ ਤਖਤ ਪਰ ਬਹੇਗੀ ਆਪ ਗੁਰੂ ਕੀ ਫੌਜ, ਛਤਰ ਫਿਰੇਗਾ ਸੀਸ ਪਰ ਬੜੀ ਕਰੇਗੀ ਮੌਜ, ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਏ, ਖੁਆਰ ਹੋਏ ਸਭ ਮਿਲੇਂਗੇ ਬਚੇ ਸ਼ਰਨ ਜੋ ਹੋਏ। ਵੀ ਐਸਜੀਪੀਸੀ ਨੂੰ ਚਾਹੀਦਾ ਹੈ ਪੁਰਾਤਨ ਅਰਦਾਸ ਲਾਗੂ ਕਰਾਉਣ।
ਤੁਸੀਂ ਗਲ ਵਿੱਚ ਹਜੂਰੀਆ ਪਾਇਆ ਹੋਇਆ ਅੱਜ ਕੋਈ ਸਮਾਗਮ ਤੇ ਜਾਂਦਾ ਤੇ ਇਹੋ ਹਜੂਰੀਏ ਹੀ ਦਿੱਤੇ ਜਾਂਦੇ ਨੇ ਪੀਲੇ ਰੰਗ ਦੇ, ਜਾਂ ਤੁਹਾਨੂੰ ਨੀਲੇ ਰੰਗ
ਜੀ। ਦੇ ਜੀ, ਸੰਤਰੀ ਰੰਗ ਦੇ ਹੁੰਦੇ ਕਹਿ ਦਾਂਗੇ ਜੀ, ਸੰਤਰੀ ਕਹਾਂਗੇ, ਪੀਲੇ ਨਹੀਂ ਕਹਾਂਗੇ। ਪੀਲਾ ਇਹ ਹੁੰਦਾ ਹੈ ਜਿਹੜਾ ਕਹਿ ਦਈਏ ਕਿ ਪੀਲਾ,
ਬਿਲਕੁਲ ਬਿਲਕੁਲ ਪੀਲਾ, ਸੰਤਰੀ ਰੰਗ ਦੇ, ਕੇਸਰੀ ਰੰਗ ਕਹਿ ਦਈਏ, ਹਾਂਜੀ,
ਕੇਸਰੀ ਕਹਿ ਦਈਏ। ਕੇਸਰੀ ਨੂੰ ਥੋੜਾ ਜਿਹਾ ਗੂੜਾ ਕਰ ਦਾਂਗੇ, ਇਹਨੂੰ ਭਗਵਾਂ ਕਰ ਦੇਣਗੇ।
ਬਿਲਕੁਲ ਇਹ ਰੰਗ ਦੇ ਦਿੱਤੇ ਜਾਂਦੇ, ਜਦੋਂ ਕਿ ਸਾਨੂੰ ਆਹ ਰੰਗ ਦੇ, ਇਸ ਰੰਗ ਦੇ ਜਾਂ ਨੀਲੇ ਜਾਂ ਚਿੱਟੇ ਦੇਣੇ ਚਾਹੀਦੇ ਆ।
ਰੰਗ ਇਹ ਹੈ ਗੁਰੂ ਸਾਹਿਬ ਨੇ ਬਿਲਕੁਲ ਬਿਲਕੁਲ
ਜੀ। ਹਿੰਦੂ ਮੁਖਬਰ ਦੇ ਕਰਕੇ ਫੜਿਆ ਗਿਆ, 30 ਸਾਲ ਬਾਅਦ ਮੁਖਬਰ ਸ਼ਬਦ ਕਰ ਦਿੱਤਾ, ਫਿਰ ਮੁਸਲਮਾਨ ਕਰ,
ਅੱਗੇ ਜਾ ਕੇ 30 ਸਾਲਾਂ ਬਾਅਦ ਮਤਲਬ ਮੁਸਲਮਾਨ ਕਰਤਾ, ਮਤਲਬ 90 ਸਾਲਾਂ 'ਚ ਉਹਨਾਂ ਨੇ ਰਿਕਾਰਡ ਬਦਲਤਾ, ਬਿਲਕੁਲ, ਬਹੁਤ ਛੋਟੀ ਛੋਟੀ ਹੇਰਾਫੇਰੀ ਹੁੰਦੀ ਹੈ ਜਿਹੜੀ ਸਾਨੂੰ ਦਿਖਦੀ ਨਹੀਂ ਹੈ, ਅਸੀਂ ਜਿਹਨੂੰ ਕੈਚ ਨਹੀਂ ਕਰ ਸਕਦੇ, ਕਿਉਂਕਿ 30-40 ਸਾਲ ਬਾਅਦ ਅਗਲੇ ਮਾਰ ਦਿੰਦੇ ਜਾਂ ਉਹ ਸ਼ਹੀਦ ਕਰ ਦਿੰਦੇ ਬੰਦਿਆਂ ਨੂੰ, ਸਾਨੂੰ ਦੱਸਣ ਵਾਲਾ ਕੋਈ ਹੁੰਦਾ ਨਹੀਂ।
ਇਤਿਹਾਸ ਬਦਲ ਦਿੱਤਾ ਗਿਆ।
ਜਿਹੜੇ ਬਜ਼ੁਰਗ ਹੈਗੇ ਜਾਂ ਹੋਰ ਆ, ਉਹ ਚੁਣ ਚੁਣ ਕੇ ਮਾਰੇ ਜਾਂਦੇ ਆ।
ਦਰਸ਼ਕੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਨਾਲ ਬਹੁਤ ਸਤਿਕਾਰਯੋਗ ਵੀਰ ਮਨਦੀਪ ਸਿੰਘ ਜੀ ਪਟਿਆਲੇ ਦੀ ਧਰਤੀ ਤੋਂ ਜੁੜੇ ਨੇ, ਔਰ ਜਿਨ੍ਹਾਂ ਨੇ ਇੱਕ ਬਹੁਤ ਐਂ ਕਹਿ ਲਈਏ ਕਿ ਸਾਡੇ ਸੋਚ ਤੋਂ ਪਰੇ ਵਾਲੀ ਗੱਲ ਕੀਤੀ ਆ। ਔਰ ਅਸੀਂ ਇਹ ਗੱਲ ਸੁਣਦੇ, ਅਕਸਰ ਸੁਣਦੇ ਆ ਕਿ ਸਾਡੇ ਇਤਿਹਾਸ ਦੇ ਨਾਲ ਛੇੜਛਾੜ ਕੀਤੀ ਗਈ ਹੈ। ਸਾਡੇ ਕੋਲ ਇੱਕੋ ਇੱਕ ਸਰੋਤ ਹੈ, ਉਹ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਬਾਣੀ। ਤੇ ਪਾਵਨ ਬਾਣੀ ਵਿੱਚ ਜੋ ਲਿਖਿਆ ਉਹ ਗੁਰੂ ਗ੍ਰੰਥ ਸਾਹਿਬ ਵਿੱਚ ਲਿਖਿਆ, ਗੁਰੂਆਂ ਸਾਹਿਬ ਦਾ ਲਿਖਿਆ ਹੋਇਆ ਇਨ ਬਿਨ ਸੱਚ ਸਾਡੇ ਸਾਹਮਣੇ ਆਇਆ। ਪਰ ਜਿਹੜਾ ਸਿੱਖ ਇਤਿਹਾਸ ਪੜ੍ਹਦੇ ਆ ਜਾਂ ਗੁਰ ਇਤਿਹਾਸ ਪੜ੍ਹਦੇ ਆ, ਉਹਦੇ ਵਿੱਚ ਬਹੁਤਾਂਤ ਵਿੱਚ ਜਾਂ ਤਾਂ ਸਾਡੇ ਆਪਣਿਆਂ ਨੇ ਲਿਖਿਆ ਤੇ ਜਾਂ ਬਹੁਤਾ ਇਤਿਹਾਸ ਸਾਡੇ ਆਪਣਿਆਂ ਤੋਂ ਆਪਣਿਆਂ ਨੇ ਨਹੀਂ ਲਿਖਿਆ, ਉਹ ਫਾਰਸੀ ਵਿੱਚ ਜਾਂ ਹੋਰ ਜਿਹੜੇ ਲਿਖਾਰੀਆਂ ਲਿਖਣ ਕਰਕੇ ਉਹਦੇ ਵਿੱਚ ਰਲਾ ਪਾਇਆ ਗਿਆ। ਅੱਜ ਇਸੇ ਤਰ੍ਹਾਂ ਦਾ ਰਲਾ ਇੱਕ, ਜਿਹਨੂੰ ਅਸੀਂ ਅਰਦਾਸ ਤੋਂ ਬਾਅਦ ਇੱਕ ਦੋਹਰਾ ਪੜ੍ਹਦੇ ਹਾਂ, ਉਸ ਦੋਹਰੇ ਵਿੱਚ ਜਿਹੜਾ ਅਸੀਂ ਸ਼ਬਦ ਪੜ੍ਹਦੇ ਹਾਂ, ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਏ, ਖਵਾਰ ਹੋਏ ਸਭ ਮਿਲੇਂਗੇ ਬਚੇ ਸ਼ਰਨ ਜੋ ਹੋਏ ਦੀ ਗੱਲ ਕਰਦੇ ਹਾਂ। ਅਸਲ 'ਚ ਉਹ ਦੋਹਰੇ ਦਾ ਅਸਲ ਸਰੂਪ ਕੀ ਹੈ? ਫਿਰ ਉਸ ਦੋਹਰੇ ਨੂੰ ਅਰਦਾਸ ਵਿੱਚੋਂ ਕੱਟ ਕੇ ਦੋਹਰਾ ਸ਼ਬਦ ਕਿਉਂ ਕਰ ਦਿੱਤਾ ਗਿਆ? ਔਰ ਜਿਹੜੇ ਸਾਡੇ ਨਿਸ਼ਾਨ ਸਾਹਿਬ ਦੇ ਰੰਗ ਚੇਂਜ ਕਰ ਦਿੱਤੇ ਗਏ ਨੇ, ਬਦਲ ਦਿੱਤੇ ਗਏ ਨੇ, ਉਹਦੇ ਬਾਰੇ ਵੀ ਗੱਲਬਾਤ ਕਰਦੇ ਹਾਂ। ਸਾਡੇ ਨਾਲ ਜੁੜੇ ਨੇ ਸਰਦਾਰ ਮਨਦੀਪ ਸਿੰਘ ਜੀ ਖਾਲਸਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਤੁਸੀਂ ਇਹ ਇੱਕ ਵੱਖਰੀ ਗੱਲ ਛੇੜੀ ਆ ਔਰ ਬਹੁਤ ਸਾਰੀਆਂ ਸੰਗਤਾਂ ਇਸ ਗੱਲ ਤੋਂ ਮੈਂ ਸਮਝਦਾ ਵੀ ਅਣਜਾਣ ਨੇ।
ਬਿਲਕੁਲ ਜੀ, ਬਿਲਕੁਲ। ਅਸਲ ਦੇ ਵਿੱਚ ਜੀ ਸਾਡੇ ਜਿਹੜੇ ਕਹਿ ਦਈਏ ਕਿ ਬਜ਼ੁਰਗ ਸੀਗੇ ਜਾਂ ਜਿਹੜੇ ਕਹਿ ਦਈਏ ਕਿ ਸਾਡੇ ਵੱਡੇ ਵਡੇਰੇ ਸੀਗੇ, ਉਹ ਜਾਂ ਤਾਂ ਇਹ ਖਾਲਸਾ ਰਾਜ ਵੇਲੇ ਜਾਂ ਜਿਹੜੇ ਕਹਿ ਦਈਏ ਕਿ 84 ਦੇ ਗੇੜ ਦੇ ਗੇੜ 'ਚ ਮਾਰ ਦਿੱਤੇ ਗਏ। ਜਿਹੜੇ ਚੰਗੇ ਬਜ਼ੁਰਗ ਸੀਗੇ, ਸਿਆਣੇ ਸੀਗੇ, ਜਿਹੜੇ ਰਹਿ ਗਏ ਉਹ ਜਾਂ ਤਾਂ ਮਤਲਬ ਵੀ ਬਾਹਰ ਚਲੇ ਗਏ, ਨਿਕਲ ਗਏ, ਜਾਂ ਫਿਰ ਉਹ ਨਸ਼ਿਆਂ ਦੇ ਵਿੱਚ ਰੁਲ ਕੇ ਰਹਿ ਗਏ। ਵੀ ਸਾਨੂੰ ਕਿਸੇ ਨੇ ਸਮਝ ਨਹੀਂ ਦੇਣੀ ਸੀਗੀ ਕਿ ਸਾਡਾ ਖਾਲਸਾ ਰਾਜ ਵੀ ਕਿਵੇਂ ਬਣਿਆ ਜਾਂ ਕਿਵੇਂ ਰੁਲਿਆ, ਵੀ ਇਹ ਸਾਨੂੰ ਕਿਵੇਂ ਮਤਲਬ ਵੀ ਰੋਲਿਆ ਗਿਆ। ਵੀ ਸਾਡੀਆਂ ਜਿਹੜੀਆਂ ਕਹਿ ਦਈਏ ਕਿ ਦਾਦੇ ਪੜਦਾਦੇ ਸਾਨੂੰ ਦੱਸਦੇ ਆ ਕਿ ਅਸੀਂ ਪਾਠ ਕਿਵੇਂ ਕਰਨਾ। ਜਿਵੇਂ ਮੈਨੂੰ ਯਾਦ ਹੈ ਕਿ ਮੇਰੇ ਨਾਨੀ ਜੀ ਸਾਨੂੰ ਸਿਖਾਉਂਦੇ ਹੁੰਦੇ ਸੀ ਵੀ ਮੂੰਹ ਜ਼ਬਾਨੀ ਪਾਠ ਕਿਵੇਂ ਕਰਨਾ, ਵੀ ਜਪਜੀ ਸਾਹਿਬ ਦਾ ਵੀ, ਮੂਲ ਮੰਤਰ ਦਾ ਤੇ ਹੋਰ। ਤੇ ਹਾਲੇ ਤੱਕ ਉਹ ਯਾਦ ਆਉਂਦਾ ਕਿ ਅਸੀਂ ਵੀ ਨਾਨੀ ਜੀ ਨਾਲ ਬੈਠ ਕੇ ਵੀ ਪਹਿਲੇ ਜਦੋਂ ਲੈ ਕੇ ਵੀ ਏਕ ਓੰਕਾਰ ਸਤਨਾਮ ਕਰਤਾ ਪੁਰਖ, ਵੀ ਉਹਨਾਂ ਨਾਲ ਬੈਠ ਕੇ ਪਾਠ ਕਰਦੇ ਹੁੰਦੇ ਸੀ। ਉਹ ਹੁਣ ਤੱਕ ਯਾਦ ਆ ਵੀ ਜਦੋਂ ਛੋਟੇ ਛੋਟੇ ਮਤਲਬ ਕਿਵੇਂ ਪਾਠ ਕਰਾਉਂਦੇ ਸੀ।
ਬਿਲਕੁਲ ਜੀ, ਅੱਜ ਵੀ ਸਾਡੇ ਪਿੰਡਾਂ ਦੀਆਂ ਬਜ਼ੁਰਗ ਮਾਤਾ ਜਿਹੜੀਆਂ 80 ਸਾਲ ਤੋਂ ਜਿਨ੍ਹਾਂ ਜ਼ਿਆਦਾ ਉਮਰ ਹੈ, ਉਹ ਰਾਤ ਨੂੰ ਜਦੋਂ ਬਾਬਾ ਜੀ ਪਾਠ ਕਰਦੇ ਜਾਂ ਸਵੇਰੇ ਪਾਠ ਕਰਦੇ, ਉਹਨਾਂ ਨਾਲ ਬੋਲਦੇ ਸਨ। ਭਾਵੇਂ ਉਹ ਬਾਣੀ ਨਹੀਂ ਪੜ੍ਹੇ, ਉਹ ਕਿ ਕੋਈ 35 ਅੱਖਰੀ ਨਹੀਂ ਪੜ੍ਹੇ, ਪਰ ਫਿਰ ਵੀ ਉਹ ਜਪਜੀ ਸਾਹਿਬ ਦਾ ਪਾਠ ਜਾਂ ਰਹਿਰਾਸ ਸਾਹਿਬ ਦਾ ਮੂੰਹ ਜ਼ਬਾਨੀ ਪਾਠ ਅੱਜ ਵੀ ਯਾਦ ਆ ਉਹਨਾਂ ਨੂੰ। ਕੇਵਲ ਉਹਨਾਂ ਦੀ ਇੱਕ ਲਗਨ ਸੀਗੀ।
ਜੀ, ਚੱਕਰ ਇਹੀ ਹੈ ਜੀ ਕਿ ਅਸੀਂ ਨਾ ਜਿਹੜੇ ਲਗਨ ਹੁੰਦੀ ਹੈ ਤੇ ਇੱਕ ਅਸੀਂ ਦੂਸਰਾ ਅਸੀਂ ਲੋਕਾਂ ਨੇ ਜੁਆਇੰਟ ਫੈਮਿਲੀ ਦੇ ਵਿੱਚ ਰਹਿਣਾ ਛੱਡਤਾ, ਵੀ ਸਾਡੇ ਪਰਿਵਾਰ ਅੱਡ ਅੱਡ ਹੋਣ ਲੱਗ ਪਏ, ਵੀ ਜਿੱਥੇ ਭਾਈਆਂ ਦਾ ਵਿਆਹ ਅੱਡ ਅੱਡ ਹੋ ਗਿਆ, ਅਸੀਂ ਅੱਡ ਕਰਤਾ। ਅਸੀਂ ਜੁਆਇੰਟ 'ਚ ਰਹਿਣਾ ਭੁੱਲ ਗਏ, ਇਕੱਠੇ ਰਹਿਣਾ ਭੁੱਲ ਗਏ ਤੇ ਅਸੀਂ ਆਪਣੇ ਮੌਲਿਕ ਸਰੂਪ ਤੋਂ ਅਸੀਂ ਟੁੱਟ ਗਏ ਹੋਏ ਹਾਂ। ਜਿਵੇਂ ਸਾਨੂੰ ਮਤਲਬ ਮੰਨ ਲਓ ਕਿ ਇਹ ਅਰਦਾਸ ਹੈ ਸਾਡੀ ਕਿ ਸਾਡੀ ਮੇਨ ਪੁਰਾਤਨ ਅਰਦਾਸ ਹੁੰਦੀ ਸੀਗੀ ਵੀ ਦਿੱਲੀ ਤਖਤ ਪਰ ਬਹੇਗੀ ਆਪ ਗੁਰੂ ਕੀ ਫੌਜ, ਛਤਰ ਫਿਰੇਗਾ ਸੀਸ ਪਰ ਬੜੀ ਕਰੇਗੀ ਮੌਜ, ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਏ, ਖੁਆਰ ਹੋਏ ਸਭ ਮਿਲੇਂਗੇ ਬਚੇ ਸ਼ਰਨ ਜੋ ਹੋਏ।
ਇਹ ਜਿਹੜੀਆਂ ਪਹਿਲੀਆਂ ਦੋ ਲਾਈਨਾਂ ਇਹ ਕੱਟ ਦਿੱਤੀਆਂ ਗਈਆਂ।
ਇਹ ਅੰਗਰੇਜ਼ਾਂ ਦੇ ਰਾਜ ਵੇਲੇ ਕੱਟ ਦਿੱਤੀਆਂ ਗਈਆਂ ਸੀਗੀਆਂ। ਇਹਦੇ ਨਾਲ ਅੰਗਰੇਜ਼ਾਂ ਨੂੰ ਡਰ ਲੱਗਦਾ ਸੀਗਾ ਕਿ ਸਿੱਖਾਂ ਦੇ ਵਿੱਚ ਰਾਜਸੀ ਭਾਵਨਾ ਜਾਗਦੀ ਹੈ। ਵੀ ਇਹ ਫਿਰ ਕਿਹਾ ਗਿਆ ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇਦਾਂ ਦਾ ਕਿਤੇ ਨਹੀਂ ਲਿਖਿਆ ਕਿ ਤੁਹਾਨੂੰ ਵੀ ਰਾਜਸੀ ਭਾਵਨਾ ਜਾਗੇ, ਰਾਜ ਭਾਗ ਤੁਹਾਡੇ ਲਈ ਨਹੀਂ ਬਣਿਆ ਹੈਗਾ। ਇਸ ਕਰਕੇ ਜਦੋਂ ਸਿੱਖਾਂ ਨੇ ਜ਼ਿਆਦਾ ਰੌਲਾ ਪਾਇਆ, ਉਸ ਤੋਂ ਬਾਅਦ ਇਹ ਕਹਿ ਦਿੱਤਾ ਗਿਆ ਕਿ ਤੁਸੀਂ ਜੀ ਜਿਹੜੀਆਂ ਨਿਚਲੀਆਂ ਦੋ ਲਾਈਨਾਂ ਦੋਹਰਾ ਉਹ ਬੋਲ ਲਿਆ ਕਰੋ, ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਏ, ਖੁਆਰ ਹੋਏ ਸਭ ਮਿਲੇਂਗੇ ਬਚੇ ਸ਼ਰਨ ਜੋ ਹੋਏ।
ਇਸ ਗੱਲ ਦਾ ਹਵਾਲਾ ਕੋਈ ਕਿਤਾਬ, ਕੋਈ ਐਵੀਡੈਂਸ, ਕੋਈ ਪ੍ਰੂਫ?
ਇਸ ਗੱਲ ਦਾ ਹਵਾਲਾ ਜੀ ਆਪਣਾ ਸਰਦਾਰ ਅਜਮੇਰ ਸਿੰਘ ਜੀ ਦੀ ਲਿਖੀ ਹੋਈ ਕਿਤਾਬ ਹੈਗੀ ਆ ਕਿਸ ਬਿਧ ਰੁਲੀ ਪਾਤਸ਼ਾਹੀ ਤੇ ਉਸ ਦੇ ਵਿੱਚ ਵੀ ਹੈ, ਤੇ ਬਾਕੀ ਤੁਸੀਂ ਫੇਸਬੁੱਕ ਤੇ YouTube ਤੇ ਤੁਸੀਂ ਕੱਢੋਗੇ ਵੀ ਇਹ ਤੁਹਾਨੂੰ ਪੁਰਾਤਨ ਅਰਦਾਸ ਦਾ ਪੁਰਾਤਨ ਜਿਹੜਾ ਮੌਲਿਕ ਸਰੂਪ ਹੈ ਉਹ ਮਿਲ ਜਾਏਗਾ, ਵੀ ਜਿਸ ਦੇ ਵਿੱਚ ਇਹ ਦੱਸਿਆ ਗਿਆ ਕਿ ਸਾਡਾ ਇਹੀ ਦਿੱਲੀ ਤਖਤ ਪਰ ਬਹੇਗੀ ਆਪ ਗੁਰੂ ਕੀ ਫੌਜ, ਛਤਰ ਫਿਰੇਗਾ ਸੀਸ ਪਰ ਬੜੀ ਕਰੇਗੀ ਮੌਜ।
ਜੀ, ਜੀ ਜੀ।
ਵੀ ਇਹ ਲਾਈਨਾਂ ਕੱਟ ਦਿੱਤੀਆਂ ਗਈਆਂ ਸੀਗੀਆਂ ਤਾਂ ਕਿ ਇਹ ਸਾਡੇ ਅੰਦਰ ਰਾਜਸੀ ਉਮੰਗ ਦੀ ਭਾਵਨਾ ਨੂੰ ਨਾ ਜਗਾਉਣ।
ਜੀ ਜੀ।
ਤੇ ਉਸ ਤੋਂ ਬਾਅਦ ਇਹ ਦੂਜੀਆਂ ਜਦੋਂ ਜ਼ਿਆਦਾ ਰੌਲਾ ਪਿਆ ਸੀਗਾ ਤਦ ਇਹ ਦੋ ਲਾਈਨਾਂ ਸਾਨੂੰ ਦੋਹਰਾ ਬੋਲ ਦਿੱਤਾ ਗਿਆ ਕਿ ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਏ, ਖੁਆਰ ਹੋਏ ਸਭ ਮਿਲੇਂਗੇ ਬਚੇ ਸ਼ਰਨ ਜੋ ਹੋਏ। ਪਰ ਪੁਰਾਤਨ ਸਾਨੂੰ ਜੇ ਕਹਿੰਦੇ ਨਾ ਅਸੀਂ ਅਧੂਰੀ ਅਰਦਾਸ ਕਰਦੇ ਹਾਂ ਤਾਂ ਹੀ ਸਾਡੀਆਂ ਅੱਜ ਤੱਕ ਮੰਗਾਂ ਪੂਰੀਆਂ ਨਹੀਂ ਹੋਈਆਂ। ਜੇ ਅਸੀਂ ਪੂਰੀ ਅਰਦਾਸ ਕਰਾਂਗੇ ਤਾਂ ਸਾਡੀ ਜਾ ਕੇ ਰੱਬ ਵੀ ਸੁਣੇਗਾ। ਅਧੂਰੀ ਅਰਦਾਸ ਕਰਾਂਗੇ ਤਾਂ ਰੱਬ ਅਧੂਰੀ ਗੱਲ ਸੁਣਦਾ ਹੈਗਾ। ਜਿੰਨਾ ਅਸੀਂ ਬੋਲਾਂਗੇ ਰੱਬ ਤਾਂ ਓਨਾ ਹੀ ਸੁਣੇਗਾ ਨਾ। ਕਹਿੰਦੇ ਰੱਬ ਤੇ ਕੁਦਰਤ ਇੱਕ ਐਸੀ ਚੀਜ਼ ਹੈ ਜਿਸ ਤੋਂ ਜੋ ਤੁਸੀਂ ਮੰਗੋਗੇ ਉਹ ਓਨਾ ਦਊਗਾ।
ਜੀ ਜੀ।
ਤੇ ਅਸੀਂ ਜੇ ਮੰਗਾਂਗੇ ਅਧੂਰਾ ਤੇ ਫਿਰ ਪੂਰਾ ਰੱਬ ਕਿੱਥੋਂ ਦੇ ਦੇਗਾ?
ਜੀ ਜੀ।
ਵੀ ਮੰਗ ਦੇ ਹਿਸਾਬ ਸਿਰ ਹੈਗਾ ਜੀ ਆਪਣੀ ਸਾਰੀ ਚੀਜ਼।
ਜੀ ਜੀ। ਤੁਹਾਨੂੰ ਨਹੀਂ ਲੱਗਦਾ ਕਿ ਜਿਹੜਾ ਇਹ ਰਲਾ ਆ, ਇਹ ਰਲਾ ਜਿਹੜਾ ਜਦੋਂ ਸਿੱਖ ਜੰਗਲਾਂ 'ਚ ਚਲੇ ਗਏ, ਜਦੋਂ ਘੋੜਿਆਂ ਦੀ ਕਾਠੀਆਂ 'ਤੇ ਨਿਵਾਸ ਕਰ ਲਿਆ, ਔਰ ਮੈਂ ਇੱਕ ਗੱਲ ਹੋਰ ਤੁਹਾਡੇ ਥਰੂ ਜਾਣਨਾ ਚਾਹੁੰਦਾ ਕਿ ਬਹੁਤੀ ਵਾਰ ਅੱਜ ਵੀ ਗੁਰਦੁਆਰਿਆਂ ਦੇ ਵਿੱਚ ਕਿਹਾ ਜਾਂਦਾ ਕਿ ਚਮੜੇ ਦੀ ਬੈਲਟ ਪਾ ਕੇ ਨਹੀਂ ਜਾਣੀ ਜਾਂ ਹੋਰ ਸਮਾਨ ਚਮੜੇ ਦਾ ਨਹੀਂ ਲੈ ਕੇ ਜਾਣਾ। ਜਦੋਂ ਉੱਥੇ ਤਬਲਾ ਵੀ ਚਮੜੇ ਦਾ ਵੱਜਦਾ ਹੁੰਦਾ ਹੈ, ਢੋਲਕੀ ਵੀ ਚਮੜੇ ਦੀ ਵੱਜਦੀ ਹੁੰਦੀ ਹੈ, ਈਵਨ ਕਿ ਹਾਰਮੋਨੀਅਮ ਵਿੱਚ ਵੀ ਚਮੜਾ ਲੱਗਾ ਹੋਇਆ, ਠੀਕ ਆ।
ਬਿਲਕੁਲ ਜੀ, ਬਿਲਕੁਲ, ਬਹੁਤ ਸਿਆਣੀ ਗੱਲ ਹੈ ਜੀ। ਬਿਲਕੁਲ ਬਿਲਕੁਲ
ਫਿਰ ਪੁਰਾਤਨ ਜਦੋਂ ਅਸੀਂ ਗ੍ਰੰਥ ਦੇਖਦੇ ਹਾਂ, ਉਹਨਾਂ ਗ੍ਰੰਥਾਂ ਉੱਤੇ ਚਮੜੇ ਦੀ ਜਿਲਦ ਲੱਗੀ ਹੁੰਦੀ ਸੀ, ਕਿਉਂਕਿ ਘੋੜਿਆਂ ਦੀ ਕਾਠੀਆਂ 'ਤੇ ਰਹਿੰਦੇ ਸਨ ਤੇ ਉਸ ਵਕਤ ਘੋੜਿਆਂ ਦੀ ਕਾਠੀਆਂ 'ਤੇ ਰਹਿਣ ਕਾਰਨ ਉਹਨਾਂ ਨੂੰ ਜਿਲਦ ਪੱਕੀ ਕੀਤੀ ਜਾਂਦੀ ਤਾਂ ਜੋ ਗੁਰੂ ਸਾਹਿਬ ਦੇ ਜਿਹੜੇ ਪਾਵਨ ਅੰਗ ਨੇ ਜਾਂ ਸਰੂਪ ਨੇ ਉਹਨਾਂ ਨੂੰ ਕੋਈ ਕਿਸੇ ਕਿਸਮ ਦਾ ਕੋਈ ਵੀ ਨੁਕਸਾਨ ਨਾ ਹੋ ਸਕੇ।
ਬਿਲਕੁਲ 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 ਬਿਲਕੁਲ।
ਪਰ ਅੱਜ ਇਹ ਵਹਿਮ ਕਿਉਂ?
ਮੈਂ ਗੱਲ ਨਵੇਂ ਸਿਰੇ ਨਾਲ ਸ਼ੁਰੂ ਕਰਦਾ। ਮੈਂ ਜਿਹੜੀ ਐਂਡ 'ਚ ਗੱਲ ਕਹਿਣੀ ਆ ਉਹ ਸ਼ੁਰੂ 'ਚ ਕਹਿਣਾ ਕਿ ਅਸਲੀ ਸਾਡਾ ਮੇਨ ਰੌਲਾ ਹੈਗਾ ਕਿ ਸਾਡੇ ਨਿਸ਼ਾਨ ਸਾਹਿਬ ਦੇ ਅਸਲੀ ਰੰਗ ਕੀ ਹੈ ਜਾਂ ਨਿਸ਼ਾਨ ਸਾਹਿਬ ਦਾ ਸਾਡਾ ਅਸਲੀ ਮੌਲਿਕ ਸਰੂਪ ਕੀ ਹੈ, ਜਿਹੜਾ ਪੁਰਾਤਨ ਨਿਸ਼ਾਨ ਸਾਹਿਬ ਹੈ।
ਹੁਣ ਜਿਹੜੇ ਅਸੀਂ ਨਿਸ਼ਾਨ ਸਾਹਿਬ ਨੂੰ ਪੂਜਦੇ ਹਾਂ, ਉਹ ਸਾਡੇ ਨਿਸ਼ਾਨ ਸਾਹਿਬ ਨਹੀਂ ਹੈ, ਠੀਕ ਹੈ ਜੀ। ਇਹ ਗੱਲ ਅਖੀਰ 'ਚ ਕਰਾਂਗੇ ਤੇ ਮੈਂ ਇਸ ਚੀਜ਼ ਨੂੰ ਸ਼ੁਰੂ ਤੋਂ ਆਉਣਾ। ਤੁਸੀਂ ਕਹਿੰਦੇ ਹੋ ਕਿ ਜੀ ਆਪਾਂ ਚਮੜੇ ਦੀ ਬੈਲਟ ਪਾ ਕੇ ਨਹੀਂ ਜਾ ਸਕਦੇ ਜਾਂ ਹੋਰ ਚੀਜ਼ਾਂ ਨਹੀਂ ਕਰਦੇ, ਤੇ ਇੱਥੇ ਗੁਰੂ ਗ੍ਰੰਥ ਸਾਹਿਬ 'ਚ ਸ਼ਬਦ ਆਉਂਦਾ, ਕਹਿੰਦੇ ਮਾਸ ਮਾਸ ਕਰ ਮੂਰਖ ਝਗੜੇ, ਗਿਆਨ ਧਿਆਨ ਨਹੀਂ ਜਾਣੇ। ਵੀ ਅਸੀਂ ਮਾਸ ਮਾਸ ਕਰਦੇ ਝਗੜਦੇ ਫਿਰਦੇ ਹਾਂ ਕਿ ਮਾਸ ਖਾਣਾ ਹੈ ਨਹੀਂ, ਨਹੀਂ ਖਾਣਾ, ਵੀ ਇਹ ਆਪਸ ਦੀਆਂ ਬਹੁਤ ਛੋਟੀ ਮੋਟੀ ਗੱਲਾਂ ਹੈਗੀਆਂ, ਡਿਫਰੈਂਸਸ ਸਾਡੇ ਆਪਣੇ ਆ, ਅਸੀਂ ਬੈਠ ਕੇ ਨਿਬੇੜ ਸਕਦੇ ਹਾਂ ਅਸੀਂ ਇਹ ਜਾਣਦੇ ਹਾਂ ਕਿ ਜੀ ਇੱਥੇ ਗੁਰੂ ਹਰਗੋਬਿੰਦ ਸਿੰਘ ਜੀ ਨੇ ਬਾਜ ਪਾਲਿਆ ਸੀਗਾ ਜੀ, ਠੀਕ ਹੈ ਜੀ, ਤੇ ਗੁਰੂ ਗੋਬਿੰਦ ਸਿੰਘ ਜੀ ਨੇ ਬਾਜ ਪਾਲਿਆ, ਤੇ ਬਾਜ ਜਦੋਂ ਆਪਾਂ ਪਾਲਦੇ ਹਾਂ, ਬਾਜ ਕੋਈ ਇਹ ਤਾਂ ਹੈ ਨਹੀਂ ਸ਼ਾਕਾਹਾਰੀ ਹੈ ਵੀ ਉਹਨੂੰ ਬਾਜਰਾ ਪਾਵਾਂਗੇ ਤੇ ਬਾਜਰਾ ਖਾ ਲੇਗਾ।
ਜੀ।
ਬਾਜ ਅਸੀਂ ਪਾਲਦੇ ਹਾਂ ਤੇ ਬਾਜ ਦਾ ਪਤਾ ਹੈ ਕਿ ਜੀ ਹੱਥ ਤੇ ਮੀਟ ਰੱਖਾਂਗੇ, ਚਮੜੇ ਵਾਲਾ ਦਸਤਾਨਾ ਰੱਖਾਂਗੇ ਤਾਂ ਜਾ ਕੇ ਬਾਜ ਹੱਥ ਤੇ ਉਤਰਦਾ ਜੀ। ਤੇ ਬਾਜ ਨੇ ਜੇ ਪਾਲਿਆ ਤਾਂ ਬਾਜ ਨੇ ਖਾਣਾ ਮਾਸ ਹੀ ਹੈ, ਉਹਨੇ ਦਾਣਾ ਪਾਣੀ ਦਾ ਚੁਗਣਾ ਨਹੀਂ ਹੈਗਾ। ਤੇ ਇਹ ਚੀਜ਼ ਸਾਨੂੰ ਗੁਰੂਆਂ ਨੇ ਦੱਸਤੀ। ਗੁਰੂ ਹਰਗੋਬਿੰਦ ਸਿੰਘ ਜੀ ਜੋ ਸ਼ਿਕਾਰ ਕਰਕੇ ਲਿਆਂਦੇ ਸੀ ਜਾਂ ਜਦੋਂ ਉਹਨਾਂ ਨੇ ਸ਼ਿਕਾਰ ਖੇਡਣਾ ਸ਼ੁਰੂ ਕੀਤਾ, ਉਹ ਵੀ ਤਾਂ ਕਿ ਸਾਡੀਆਂ ਫੌਜਾਂ ਨੂੰ, ਸਾਡੇ ਸਿੰਘਾਂ ਨੂੰ ਯੁੱਧ ਕਲਾ ਦੇ ਵਿੱਚ ਨਿਪੁੰਨ ਕੀਤਾ ਜਾ ਸਕੇ। ਉਹਨਾਂ ਨੇ ਰਾਜਿਆਂ ਨੂੰ ਜਾਂ ਹੋਰਾਂ ਨੂੰ ਇਹ ਨਹੀਂ ਦਿਖਾਇਆ ਕਿ ਮੈਂ ਇਹਨਾਂ ਨੂੰ ਯੁੱਧ ਕਲਾ 'ਚ ਮਾਹਰ ਕਰ ਰਿਹਾ। ਉਹ ਅਗਲੇ ਦਿਖਾਉਂਦੇ ਸੀ ਮੈਂ ਸ਼ਿਕਾਰ ਕਰਨ ਜਾ ਰਿਹਾ।
ਜੀ ਜੀ।
ਤੇ ਸ਼ਿਕਾਰ ਕਰਦੇ ਕਰਦੇ ਉਹ ਕਿਸੇ ਨੇ ਭਾਲਾ ਮਾਰਨਾ, ਕਿਸੇ ਨੇ ਤਲਵਾਰਾਂ ਨਾਲ ਲੜਨਾ, ਤੇ ਉਹ ਚੀਜ਼ਾਂ ਨਾਲ ਹੌਲੀ ਹੌਲੀ ਯੁੱਧ ਕਲਾ ਦੇ ਵਿੱਚ ਸਿੰਘ ਨਿਪੁੰਨ ਹੁੰਦੇ ਰਹੇ। ਮਤਲਬ ਵੀ ਅਸੀਂ ਦੇਖਦੇ ਹਾਂ ਕਿ ਮਾਸ ਦੀਆਂ ਗੱਲਾਂ ਕਰਦੇ ਆਉਂਦੇ ਹਾਂ, ਤੇ ਅਸੀਂ ਛੋਟੇ ਮੋਟੇ SGPC ਨੇ ਜਿਹੜੇ ਝਗੜੇ ਪਾਏ ਹੋਏ ਆ, ਅਸੀਂ ਉਸ 'ਚ ਜਾਂਦੇ ਹਾਂ, ਕਿਉਂਕਿ SGPC ਦੇ ਤਿੰਨ ਤਖਤਾਂ ਤੇ ਪਹਿਲਾਂ ਹੀ RSS ਕਾਬੂ ਆ, ਵੀ ਕਾਬਜ ਹੈਗੀ ਆ ਇਸ ਤਰ੍ਹਾਂ। ਤੇ ਸਾਨੂੰ ਇਹ ਨਹੀਂ ਦਿਖਦਾ ਕਿ ਸਾਡੇ ਪੁਰਾਤਨ ਨਿਸ਼ਾਨ ਸਾਹਿਬ ਜਿਹੜੇ ਹੈਗੇ ਆ, ਪੁਰਾਤਨ ਜਿਹੜੀ ਅਰਦਾਸ ਆ ਉਸ ਨੂੰ ਲਾਗੂ ਕੀਤਾ ਜਾਏ। ਸਾਡੇ ਸਾਰਿਆਂ ਦਾ ਫਰਜ਼ ਬਣਦਾ ਅਸੀਂ ਐਪਲੀਕੇਸ਼ਨ ਪਾਈਏ ਅਕਾਲ ਤਖਤ ਨੂੰ ਕਿ ਸਾਡੀ ਪੁਰਾਤਨ ਅਰਦਾਸ, ਅੰਗਰੇਜ਼ ਚਲੇ ਗਏ, ਹੁਣ ਸਾਡੀ ਪੁਰਾਤਨ ਅਰਦਾਸ ਲਾਗੂ ਕੀਤੀ ਜਾਏ, ਜਿਸ 'ਚ ਸਾਰਾ ਸੀਗਾ ਕਿ ਦਿੱਲੀ ਤਖਤ ਪਰ ਬਹੇਗੀ ਆਪ ਗੁਰੂ ਕੀ ਫੌਜ, ਛਤਰ ਫਿਰੇਗਾ ਸੀਸ ਪਰ ਬੜੀ ਕਰੇਗੀ ਮੌਜ, ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਏ, ਖੁਆਰ ਹੋਏ ਸਭ ਮਿਲेंगे ਬਚੇ ਸ਼ਰਨ ਜੋ ਹੋਏ। ਵੀ SGPC ਨੂੰ ਚਾਹੀਦਾ ਹੈ ਪੁਰਾਤਨ ਅਰਦਾਸ ਲਾਗੂ ਕਰਾਉਣ।
ਜੀ ਬਿਲਕੁਲ। ਜਿਹੜੀ ਤੁਸੀਂ ਨਿਸ਼ਾਨ ਸਾਹਿਬ ਦੇ ਰੰਗ ਦੀ ਗੱਲ ਕੀਤੀ ਹੈ ਕਿ ਸਾਡਾ ਅਸਲ ਰੰਗ ਜਾਂ ਤਾਂ ਸੂਰਮੀ ਨੀਲਾ ਰੰਗ ਸੀਗਾ,
ਜਾਂ ਸੁਰਮਈ ਨੀਲਾ ਰੰਗ ਸੀਗਾ, ਜਾਂ ਬਸੰਤੀ ਜਿਹੜਾ ਕਹਿ ਦਈਏ ਸਰੋਂ ਦੇ ਫੁੱਲ ਵਰਗਾ,
ਸਰੋਂ ਦੇ ਫੁੱਲ ਵਰਗਾ ਸੀਗਾ। ਪਰ ਅੱਜ ਵੇਖਣ ਵਿੱਚ ਇਹ ਆਉਂਦਾ ਕਿ ਬਹੁਤਾਤ ਜਿਵੇਂ ਤੁਸੀਂ ਗਲ ਵਿੱਚ ਹਜੂਰੀਆ ਪਾਇਆ ਹੋਇਆ, ਅੱਜ ਕੋਈ ਸਮਾਗਮ ਤੇ ਜਾਂਦਾ ਤੇ ਇਹੋ ਹਜੂਰੀਏ ਹੀ ਦਿੱਤੇ ਜਾਂਦੇ ਨੇ ਪੀਲੇ ਰੰਗ ਦੇ, ਜਾਂ ਤੁਹਾਨੂੰ ਨੀਲੇ ਰੰਗ
ਜੀ ਜੀ, ਦੇ ਜੀ, ਸੰਤਰੀ ਰੰਗ ਦੇ ਹੁੰਦੇ ਕਹਿ ਦਾਂਗੇ ਜੀ, ਸੰਤਰੀ ਕਹਾਂਗੇ, ਪੀਲੇ ਨਹੀਂ ਕਹਾਂਗੇ। ਪੀਲਾ ਇਹ ਹੁੰਦਾ ਇਹ ਜਿਹੜਾ ਕਹਿ ਦਈਏ ਕਿ ਪੀਲਾ,
ਬਿਲਕੁਲ ਬਿਲਕੁਲ ਪੀਲਾ, ਸੰਤਰੀ ਰੰਗ ਦੇ, ਕੇਸਰੀ ਰੰਗ ਕਹਿ ਦਈਏ, ਹਾਂਜੀ,
ਕੇਸਰੀ ਕਹਿ ਦਈਏ। ਕੇਸਰੀ ਨੂੰ ਥੋੜਾ ਜਿਹਾ ਗੂੜਾ ਕਰ ਦਾਂਗੇ, ਇਹਨੂੰ ਭਗਵਾਂ ਕਰ ਦੇਣਗੇ।
ਬਿਲਕੁਲ ਇਹ ਰੰਗ ਦੇ ਦਿੱਤੇ ਜਾਂਦੇ, ਜਦੋਂ ਕਿ ਸਾਨੂੰ ਆਹ ਰੰਗ ਦੇ, ਇਸ ਰੰਗ ਦੇ ਜਾਂ ਨੀਲੇ ਜਾਂ ਚਿੱਟੇ ਦੇਣੇ ਚਾਹੀਦੇ ਆ।
ਰੰਗ ਇਹ ਹੈ ਗੁਰੂ ਸਾਹਿਬ ਨੇ ਬਿਲਕੁਲ ਬਿਲਕੁਲ
ਜੀ। ਤੇ ਕਿ ਜਿਹੜੇ ਨਿਸ਼ਾਨ ਸਾਹਿਬ ਦਾ ਕਲਰ ਕਿਦੋਂ ਤੱਕ, ਕਿਦੋਂ ਚੇਂਜ ਹੋਇਆ?
ਨਿਸ਼ਾਨ ਸਾਹਿਬ ਦਾ ਕਲਰ ਜੀ ਜਿਹੜਾ ਕਹਿ ਦਈਏ ਕਿ ਇਤਿਹਾਸ ਦੇ ਵਿੱਚ ਦੇਖਿਆ ਜਾਂਦਾ ਤਾਂ ਇਹ 18ਵੀਂ ਸਦੀ ਤੋਂ ਬਾਅਦ ਚੇਂਜ ਕੀਤਾ ਗਿਆ ਹੈਗਾ, ਜਦੋਂ ਅੰਗਰੇਜ਼ ਆਏ ਹੈਗੇ ਆ ਉਰੇ। ਤੇ ਇਹ ਤਾਂ ਅੰਗਰੇਜ਼ ਤਾਂ ਦਿਖਾਉਂਦੇ ਆ ਕਿ ਜੀ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਦੇ ਉੱਤੋਂ ਚੇਂਜ ਕਰ ਦਿੱਤਾ ਗਿਆ, ਪਰ ਨਹੀਂ, ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਤੋਂ ਨਹੀਂ ਚੇਂਜ ਕੀਤਾ ਗਿਆ। ਇਹ ਕੀਤਾ ਗਿਆ ਸੀਗਾ ਜਦੋਂ ਕਹਿ ਦਈਏ ਕਿ ਕੁੰਵਰ ਨੌ ਨਿਹਾਲ ਸਿੰਘ ਜੀ ਤੋਂ ਬਾਅਦ ਦੀ ਗੱਲ ਹੈਗੀ ਆ, ਜਿਹੜੇ ਮਹਾਰਾਜਾ ਰਣਜੀਤ ਸਿੰਘ ਦੇ ਬੇਟੇ ਸੀਗੇ, ਵੀ ਉਹਨਾਂ ਤੋਂ ਬਾਅਦ ਦੀ ਗੱਲ ਹੈਗੀ ਹੈ ਕਿ ਜਦੋਂ ਮਤਲਬ ਵੀ ਇਹ ਚੀਜ਼ ਨੂੰ ਚੇਂਜ ਕੀਤਾ ਗਿਆ ਹੈਗਾ। ਪਹਿਲਾਂ ਜਦੋਂ ਸਿੰਘ ਜੰਗਲਾਂ 'ਚ ਭੱਜ ਗਏ ਸੀਗੇ, ਸਾਰੇ ਸੀਗੇ ਵੀ ਜੰਗਲਾਂ 'ਚ ਰਹਿੰਦੇ ਸੀ, ਵੀ ਉਹ ਗੁਰੀਲਾ ਵਾਰ ਕਰਦੇ ਸੀਗੇ, ਤੇ ਉਦੋਂ ਉਹ ਗੁਰਦੁਆਰਿਆਂ ਨੂੰ ਨਹੀਂ ਸਾਂਭ ਸਕੇ। ਉੱਥੇ ਫਿਰ ਪੰਡਤਾਂ ਨੇ ਜਾਂ ਪ੍ਰੋਹਿਤਾਂ ਨੇ ਆ ਕੇ ਜ਼ਿਆਦਾਤਰ ਚੀਜ਼ਾਂ ਸੰਭਾਲੀਆਂ, ਮਹੰਤਾਂ ਨੇ ਆ ਕੇ ਕੀਤੀਆਂ, ਤੇ ਉਦੋਂ ਇਹ ਚੀਜ਼ ਦਾ ਜ਼ਿਆਦਾਤਰ ਸੰਤਰੀਕਰਨ ਕੀਤਾ ਗਿਆ, ਭਗਵਾਂਕਰਨ ਕੀਤਾ ਗਿਆ।
ਮਹੰਤਾਂ ਨੇ ਆ ਕੇ
ਤੇ ਫਿਰ ਉਦੋਂ ਜਾ ਕੇ ਜਿੱਥੇ ਤੱਕ ਹੈਗਾ ਕਿ ਵੀ ਇਹਨਾਂ ਨੇ ਡਿੱਗਿਆ ਹੋਇਆ ਵੀ ਝੰਡਾ ਸੀਗਾ ਜਿਹੜਾ ਇਹਨਾਂ ਨੇ ਤਾਰਤਾ ਸੀਗਾ ਵੀ ਇਹ ਕੇਸਰੀ ਵਾਲਾ ਰੰਗ, ਕਿਉਂਕਿ ਸਾਡਾ ਰੰਗ ਸੀਗਾ ਬਸੰਤੀ ਜਾਂ ਫਿਰ ਨੀਲਾ, ਇਹ ਚੀਜ਼ ਦੀ ਥਾਂ ਤੇ ਉਹ ਚੀਜ਼ ਨੂੰ ਸਾਡੇ ਨਾਲ ਇੰਨਾ ਮਤਲਬ ਬਰੀਕੀ ਦੇ ਨਾਲ ਮਤਲਬ ਵੀ ਸਾਡੇ ਨਾਲ ਛੇੜਛਾੜ ਕੀਤੀ ਜਾਂਦੀ ਹੈ। ਜਿਵੇਂ ਕਿ ਇੱਕ ਕਿਤਾਬ ਹੈਗੀ ਹੈ ਜੀ, ਜਿਹੜਾ ਕਹਿ ਦਈਏ ਕਿ ਭਗਵਾਨ ਦਾਸ ਜੀ ਹੈ, ਭਗਵਾਨ ਸਿੰਘ ਜੀ, ਉਹ ਜਿਨ੍ਹਾਂ ਨੂੰ ਸਿੰਗਾਪੁਰ ਜੇਲ੍ਹ ਲੈ ਕੇ ਗਏ ਸੀਗੇ ਤੇ ਉੱਥੇ ਉਹਨਾਂ ਨੂੰ ਸਾਰੀ ਜ਼ਿੰਦਗੀ ਰੱਖਿਆ। ਉਹਨਾਂ ਨੇ ਮਹਾਰਾਜਾ ਦਲੀਪ ਸਿੰਘ ਨੂੰ ਆਜ਼ਾਦ ਕਰਾਉਣ ਦੇ ਲਈ ਸਰਬੱਤ ਖਾਲਸਾ ਸੱਦਿਆ ਸੀਗਾ, ਤੇ ਉਹਨਾਂ ਨੂੰ ਜਦੋਂ ਉਹਨਾਂ ਨੂੰ ਫੜਿਆ ਗਿਆ ਤਾਂ ਉਹ ਅਖਬਾਰ ਦੇ ਵਿੱਚ ਖਬਰ ਛਪੀ ਕਿ ਕਿਸੇ ਇੱਕ ਹਿੰਦੂ ਮੁਖਬਰ ਦੀ ਮੁਖਬਰੀ ਤੇ ਭਗਵਾਨ ਸਿੰਘ ਨੂੰ ਫੜਿਆ ਗਿਆ। ਠੀਕ ਹੈ ਜੀ। ਉਸ ਤੋਂ 30 ਸਾਲਾਂ ਬਾਅਦ ਅਖਬਾਰਾਂ ਦੀ ਹੈਡਲਾਈਨ ਆਈ ਕਿ ਕਿਸੇ ਮੁਖਬਰ ਦੀ ਮੁਖਬਰੀ ਕਾਰਨ ਭਗਵਾਨ ਸਿੰਘ ਨੂੰ ਫੜਿਆ ਗਿਆ। ਤੇ ਉਸ ਤੋਂ ਅਗਲੇ 30 ਸਾਲਾਂ ਬਾਅਦ ਖਬਰ ਛਪੀ ਕਿ ਕਿਸੇ ਮੁਸਲਮਾਨ ਮੁਖਬਰ ਦੇ ਰਾਹੀਂ ਭਗਵਾਨ ਸਿੰਘ ਨੂੰ ਫੜਿਆ ਗਿਆ ਸੀ।
ਜਦੋਂ ਕਿ ਹਿੰਦੂ ਮੁਖਬਰ ਦੇ ਕਰਕੇ ਫੜਿਆ ਗਿਆ, 30 ਸਾਲ ਬਾਅਦ ਮੁਖਬਰ ਸ਼ਬਦ ਕਰ ਦਿੱਤਾ, ਫਿਰ ਮੁਸਲਮਾਨ ਕਰ
ਅੱਗੇ ਜਾ ਕੇ 30 ਸਾਲਾਂ ਬਾਅਦ ਮਤਲਬ ਮੁਸਲਮਾਨ ਕਰਤਾ, ਮਤਲਬ 90 ਸਾਲਾਂ 'ਚ ਉਹਨਾਂ ਨੇ ਰਿਕਾਰਡ ਬਦਲਤਾ, ਬਿਲਕੁਲ।
ਇਤਿਹਾਸ ਬਦਲ ਦਿੱਤਾ ਗਿਆ।
ਬਹੁਤ ਛੋਟੀ ਛੋਟੀ ਹੇਰਾਫੇਰੀ ਹੁੰਦੀ ਹੈ ਜਿਹੜੀ ਸਾਨੂੰ ਦਿਖਦੀ ਨਹੀਂ ਹੈ, ਅਸੀਂ ਜਿਹਨੂੰ ਕੈਚ ਨਹੀਂ ਕਰ ਸਕਦੇ, ਕਿਉਂਕਿ 30 40 ਸਾਲ ਬਾਅਦ ਅਗਲੇ ਮਾਰ ਦਿੰਦੇ ਆ ਜਾਂ ਉਹ ਸ਼ਹੀਦ ਕਰ ਦਿੰਦੇ ਆ ਬੰਦਿਆਂ ਨੂੰ, ਸਾਨੂੰ ਦੱਸਣ ਵਾਲਾ ਕੋਈ ਹੁੰਦਾ ਨਹੀਂ। ਜਿਹੜੇ ਬਜ਼ੁਰਗ ਹੈਗੇ ਜਾਂ ਹੋਰ ਆ, ਉਹ ਚੁਣ ਚੁਣ ਕੇ ਮਾਰੇ ਜਾਂਦੇ ਆ ਕਿ ਇਤਿਹਾਸ ਦੀਆਂ ਗੱਲਾਂ ਅਸੀਂ ਨਾ ਸਾਂਝੀਆਂ ਕਰ ਸਕੀਏ।
ਜੀ ਜੀ।
ਹੁਣ ਜਿਹੜੀ SSR ਅਸੀਂ ਬਣਾ ਰਹੇ ਹਾਂ, ਜਿਹੜੀ ਚੀਜ਼ ਲਾਗੂ ਕਰ ਰਹੇ ਹਾਂ, ਅਸੀਂ ਉਹਦੇ ਸੇਵਕ ਹੋਵਾਂਗੇ, ਪਰ SSR ਅੱਗੇ ਮੁਖੀ ਹੋ ਕੇ ਚੱਲੇਗੀ ਤੇ ਸਾਡੇ ਪੰਜ ਪ੍ਰਧਾਨ ਅੱਗੇ ਚੱਲਣਗੇ ਜਿਹੜੇ ਹੈਗੇ ਆ।
ਜੀ ਜੀ।
ਤੇ ਇਹ ਹੈ ਕਿ ਉਹ ਵੀ ਚੀਜ਼ ਸਾਡੀ ਗਦਰੀ ਬਾਬੇ ਜਾਣਦੇ ਸੀਗੇ ਕਿ ਇਹ ਚੀਜ਼ ਵੀ ਪੰਜ ਪਿਆਰੇ ਜਿਹੜੇ ਅਸੀਂ ਗੱਤਕਾ ਸਿਖਾਉਂਦੇ ਸੀਗੇ ਪਿੰਡਾਂ 'ਚ ਜਾ ਕੇ ਜਾਂ ਹੋਰ, ਵੀ ਉਹ ਹੁਣ ਬਾਂਦਰ ਟੱਪਾ ਜਾਂ ਖੇਡਣ ਲੱਗ ਪਏ RSS ਵਾਲੇ, ਵੀ ਤੁਸੀਂ ਡੰਡਾ ਚਲਾਓ ਹੋਰ ਕਰੋ, ਜਦਕਿ ਸਾਡੇ ਇੱਥੇ ਗੱਤਕੇ ਸਿਖਾਏ ਜਾਂਦੇ ਸੀਗੇ, ਮੱਲ ਯੁੱਧ ਸਿਖਾਏ ਜਾਂਦੇ ਸੀ, ਬੱਚਿਆਂ ਨੂੰ ਪੜ੍ਹਾਇਆ ਜਾਂਦਾ ਸੀਗਾ, ਵੀ ਘੋੜਿਆਂ ਦੀ ਟ੍ਰੇਨਿੰਗ ਦਿੱਤੀ ਜਾਂਦੀ ਸੀ ਤੇ ਹੋਰ ਚੀਜ਼ਾਂ ਦਾ ਸੀਗਾ। ਤੇ ਉਹ ਉਸ ਹਿਸਾਬ ਸਿਰ ਨੂੰ ਅਗਲੇ ਸਾਡਾ ਜਿਹੜੀ ਸਾਡਾ ਸੀਗਾ ਇਤਿਹਾਸ ਸੀਗਾ, ਉਸ ਨੂੰ ਖੋਹ ਕੇ ਉਹ ਆਪਣਾ ਨਾਮਕਰਨ ਕਰ ਰਹੇ ਆ ਵੀ ਆਪਣੇ ਨਾਮ ਕਰਾ ਰਹੇ ਆ ਕਿ ਇੱਕ ਤਰ੍ਹਾਂ ਨਾਲ ਸਾਡਾ ਚਲਾਈ ਹੋਈ ਚੀਜ਼ ਹੈ।
ਜੀ, ਜੀ ਬਿਲਕੁਲ ਬਿਲਕੁਲ। ਭਾਈ ਸਾਹਿਬ ਦਾ ਕਹਿਣਾ ਇਹ ਹੈ ਕਿ ਜਦੋਂ ਤੱਕ ਅਸੀਂ ਆਪਣੇ ਇਤਿਹਾਸ ਤੋਂ, ਆਪਣੇ ਗੁਰਬਾਣੀ ਤੋਂ ਵਾਕਫ ਨਹੀਂ ਹੋਵਾਂਗੇ, ਉਦੋਂ ਤੱਕ ਸਾਡੇ ਨਾਲ ਇਸੇ ਤਰ੍ਹਾਂ ਛੇੜਖਾਨੀ ਹੁੰਦੀ ਰਹੇਗੀ। ਜਿਵੇਂ ਇੱਕ ਇਤਿਹਾਸ ਨੂੰ ਬਦਲ ਕੇ ਸਾਡਾ ਦੋਹਰਾ ਬਦਲ ਦਿੱਤਾ ਗਿਆ, ਫਿਰ ਸਾਡੇ ਨਿਸ਼ਾਨ ਸਾਹਿਬ ਦਾ ਰੰਗ ਬਦਲ ਦਿੱਤਾ ਗਿਆ, ਜਿਹੜਾ ਰੰਗ ਸੂਰਮੀ ਕਲਰ ਦਾ ਸੀਗਾ, ਜਿਹੜਾ ਆਪਾਂ ਬਸੰਤੀ ਕਲਰ ਦਾ ਰੰਗ ਸੀਗਾ, ਉਹ ਰੰਗ ਅੱਜ ਨਹੀਂ ਗਾ। ਉਹ ਨਾ ਤੇ ਸਾਡੇ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀਆਂ ਦੀਆਂ ਸਿਆਣੀਆਂ ਨੇ ਉਹ ਇਹ ਗੱਲ ਕਰ ਸਕਣ। ਹਾਂ, ਨਿਹੰਗ ਸਿੰਘਾਂ ਦੇ ਜਿੰਨੇ ਡੇਰੇ ਨੇ, ਉਹਨਾਂ ਸਾਰਿਆਂ ਡੇਰਿਆਂ ਤੇ ਅੱਜ ਵੀ ਨੀਲੇ ਨਿਸ਼ਾਨ ਸਾਹਿਬ ਝੁਲਦੇ ਨੇ, ਜਿਹੜੇ ਅਸਲ ਰੰਗ ਆ ਸਾਡਾ।
ਆ ਦੇਖੋ ਜੀ, ਇਹ ਜਿਹੜਾ ਫਰਲਾ ਹੁੰਦਾ ਹੈ, ਫਰਲਾ ਆਪਣੇ ਨਿਸ਼ਾਨ ਸਾਹਿਬ ਦੇ ਉੱਪਰ ਹੁੰਦਾ ਸੀ, ਭਾਲੇ ਦੇ ਉੱਪਰ, ਤੇ ਹੁਣ ਇਹਨੂੰ ਕਮਰ ਕਸੇ ਵਾਂਗੂ ਥੱਲੇ ਕਰ ਦਿੱਤਾ ਗਿਆ ਹੈਗਾ, ਜਦ ਕਿ ਇਹ ਨਿਸ਼ਾਨ ਸਾਹਿਬ ਦੇ ਉੱਪਰ ਹੁੰਦਾ ਸੀਗਾ ਜਿਹੜਾ ਫਰਲਾ ਹੈਗਾ ਜਿਹੜਾ ਦਿਖਾਇਆ ਜਾਂਦਾ ਹੈਗਾ।
ਬਾਕੀ ਸਾਰੇ ਰੰਗ
ਬਾਕੀ ਤੁਸੀਂ ਇਸ ਤਰ੍ਹਾਂ ਜੋੜ ਕੇ ਵੀ ਦਿਖਾ ਦੇਣਾ ਆਪਣੇ ਵੀਡੀਓ ਦੇ ਵਿੱਚ।
ਜੀ ਜੀ ਬਿਲਕੁਲ, ਮੈਂ ਇਹ ਭਾਜੀ ਕੋਲ ਆਪਾਂ ਲੈ ਲਿਆ, ਬਾਬਾ ਜੀ ਕੋਲੋਂ, ਇਹ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਵੀ ਜਿਹੜਾ ਹੈ ਤੁਹਾਨੂੰ ਦਿਖਾ ਦਿਆਂਗੇ।
ਜਿਹੜਾ ਇਹ ਚੀਜ਼ ਹੈ
ਪਰ ਸਮਾਂ ਇਸ ਗੱਲ ਦੀ ਮੰਗ ਕਰਦਾ ਕਿ ਜਦੋਂ ਅਸੀਂ ਇਤਿਹਾਸ ਵਾਰ-ਵਾਰ ਪੜ੍ਹਾਂਗੇ, ਵਾਰ-ਵਾਰ ਦੁਹਰਾਵਾਂਗੇ, ਉਦੋਂ ਸਾਨੂੰ ਇਤਿਹਾਸ ਬਾਰੇ ਪਤਾ ਲੱਗੇਗਾ। ਤੁਸੀਂ ਵੇਖ ਸਕਦੇ ਹੋ ਕਿ ਅਸਲ ਸਾਡਾ ਇਹ ਨਿਸ਼ਾਨ ਸਾਹਿਬ ਦਾ ਰੰਗ ਆ, ਅੱਜ ਬਦਲ ਕੇ ਚੇਂਜ ਕਰ ਦਿੱਤਾ ਗਿਆ। ਸੋ ਸਾਨੂੰ ਆਪਣੇ ਇਤਿਹਾਸ ਤੋਂ, ਆਪਣੀ ਗੁਰਬਾਣੀ ਤੋਂ ਵਾਕਿਫ ਹੋਣਾ ਚਾਹੀਦਾ, ਤਾਂ ਜੋ ਜਿਹੜੀਆਂ ਸਰਕਾਰਾਂ ਸਾਨੂੰ ਮਾਰਾਂ ਮਾਰਦੀਆਂ ਨੇ, ਉਸ ਮਾਰਾਂ ਤੋਂ ਅਸੀਂ ਬਚ ਸਕੀਏ। ਸੋ ਧੰਨਵਾਦ, ਜੁੜੇ ਰਹੋ Akaal Channel ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।